ਇਹ ਪੰਜ ਭੈਣਾਂ ਦਾ ਪਿਆ ਵੀਰ ਜੋ ਸਵਾ ਲੱਖ।
ਸਵਾ ਲੱਖ।
ਹਾਂਜੀ।
ਕਿੰਨੇ ਕੁ ਅਰਦਾਸ ਬੇਨਤੀ ਕਰਕੇ, ਕਿੰਨੇ ਕੁ ਮੱਥੇ ਟੇਕ ਕੇ ਉਹ ਸੱਚੇ ਪਾਤਸ਼ਾਹ ਕੋਈ ਇੱਕ ਨੂੰ ਮੰਗਿਆ ਸੀ ਤੁਸੀਂ?
ਬਹੁਤ ਅਰਦਾਸਾਂ ਕੀਤੀਆਂ। ਤਿੰਨਾਂ ਭੈਣਾਂ ਤੋਂ ਇਹ ਵੱਡਾ ਛੋਟਾ ਜੋ ਤੇ ਦੋ ਭੈਣਾਂ ਤੋਂ ਵੱਡਾ।
ਤੇ ਮੈਨੂੰ ਦੱਸੋ ਵੀ ਘਰ ਦੇ ਹਾਲਾਤ ਕੀ ਨੇ, ਉਹਨਾਂ ਦੇ ਜਿਹੜੇ ਪਿਤਾ ਜੀ ਨੇ ਉਹ ਕੀ ਕੰਮ ਕਰਦੇ ਨੇ ਤੇ ਘਰ 'ਚ ਕਿਸ ਤਰ੍ਹਾਂ ਦੇ ਹਾਲਾਤ ਸੀ? ਅੱਜ ਅਸੀਂ ਦੇਖਿਆ ਅੱਜ ਲੈਂਟਰਾਂ ਵਾਲੇ ਕਮਰੇ ਪਏ ਹੋਏ ਸੀ, ਪਹਿਲਾਂ ਕੀ ਹਾਲਾਤ ਸੀ ਜਦੋਂ ਇਹ ਪਰਿਵਾਰ ਛੋਟੇ ਸੀ ਬੱਚੇ?
ਹਾਂਜੀ
ਦਰਸ਼ਕਾਂ ਨੂੰ ਸਾਂਝਾ ਕਰਦੇ ਹੋ।
ਹਾਂਜੀ ਭਾਜੀ, ਇਹ ਪਹਿਲਾਂ ਸਾਡਾ ਇੱਕ ਹੀ ਕਮਰਾ ਹੁੰਦਾ ਸੀ। ਬਹੁਤ ਔਖਾ ਸੀ ਭਾਜੀ ਸਾਨੂੰ ਰਹਿਣਾ ਸਹਿਣਾ ਵੀ, ਕਿਉਂਕਿ ਰਿਸ਼ਤੇਦਾਰ ਵੀ ਆਉਂਦੇ ਸੀ ਤੇ ਭੈਣਾਂ ਵੀ ਪੰਜ ਹੀ, ਤੁਹਾਨੂੰ ਪਤਾ ਫਿਰ ਬੇਟੀਆਂ ਵੀ ਏਦਾਂ ਵੀ ਇਹ ਸਾਰਿਆਂ ਨੇ ਇੱਕੋ ਥਾਂ ਹੀ ਬਹਿਣਾ ਖਲੋਣਾ ਬਹੁਤ ਔਖਾ ਸੀ। ਫਿਰ ਇਦਾਂ ਹੀ ਹੌਲੀ ਹੌਲੀ ਮਾਲਕ ਦੀ ਕਿਰਪਾ ਹੋਈ, ਕੁਛ ਇਹਨਾਂ ਨੇ ਆਪ ਨਾਲ ਦੈ ਪਿਆ ਵੀਰ ਆਪਣੇ ਪਾਪਾ ਦੇ ਨਾਲ ਕੰਮ ਕਰਨ।
ਹੂੰ ਕੀ ਕੰਮ ਕਰਦਾ ਇਹ ਕੰਮ?
ਏਕਮ ਏਕਮ ਦੈ ਪਿਆ ਸੀ ਨਾਲ ਡੈਡੀ ਦੇ ਆਪਣੇ ਤੇ ਬਾਹਰ ਜਾਣ ਦਿਹਾੜੀ।
ਦਿਹਾੜੀ ਜਾਂਦਾ ਹੈ।
ਹਾਂ, ਦਿਹਾੜੀ ਜਾਂਦਾ ਸੀ।
ਮੈਨੂੰ ਦੱਸੋ ਵੀ ਕਿੰਨੇ ਕੁ ਭੈਣ ਜੀ ਅ, ਗਰੀਬੀ ਦੇ ਹਾਲਾਤ, ਕਿੰਨੇ ਕੁ ਮਾੜਾ ਸਮਾਂ, ਕਿੰਨਾ ਕੁ ਦੌਰ ਦੇਖਿਆ? ਕਿਉਂਕਿ ਜਿਵੇਂ ਪੰਜ ਭੈਣਾਂ ਸੀ, ਚੌਥਾ ਏਕਮ, ਛੇ ਜਣੇ ਸੀ ਅ, ਤੇ ਦੋ ਜੀ ਤੁਸੀਂ ਹੋਗੇ, ਅੱਠ ਦਸ ਜਣੇ ਇੱਕੋ ਕਮਰੇ 'ਚ ਰਹਿਣਾ।
ਬਹੁਤ ਬੜਾ।
ਰੋਜੀ ਰੋਟੀ ਦੀ ਗੱਲ ਕਰੀ, ਹਾਂ ਦਾਦੀ ਵੀ ਨਾਲ ਰਹਿੰਦੇ ਨੇ।
ਹਾਂਜੀ, ਨਾਲ ਦਾਦੀ ਵੀ। ਹਾਂ,
ਇਹਨੇ ਜੀ ਜੋ ਘਰ ਦੇ ਇੱਕੋ ਕਮਰੇ 'ਚ ਰਹਿੰਦੇ ਸੀ, ਰੋਟੀ ਪਾਣੀ ਕਿੰਨੀ ਕੁ ਮੁਸ਼ਕਲ ਆਉਂਦੀ ਸੀ, ਕਿੰਨੇ ਕੁ ਮਾੜੇ ਹਾਲਾਤਾਂ ਵਿੱਚ ਉਹਨਾਂ ਨੂੰ ਲੰਘਣਾ ਪਿਆ?
ਬਹੁਤ ਜ਼ਿਆਦੇ। ਹਿਸਾਬ ਨਾਲ ਦਿਨੇ ਖਾ ਲਈ ਦੀ, ਸ਼ਾਮਾਂ ਦਾ ਫਿਕਰ ਹੁੰਦਾ ਸੀ ਭਾਜੀ। ਸ਼ਾਮਾਂ ਨੂੰ ਖਾ ਲਈ ਦੀ, ਦਿਨ ਦਾ ਫਿਕਰ ਹੁੰਦਾ ਸੀ ਵੀ ਹੁਣ ਉਹਨਾਂ ਕਹਿਣਾ ਕੋਈ ਗੱਲ ਨਹੀਂ ਜੇ ਕੰਮ।